ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ, ਤਰੱਕੀਆਂ 'ਚ ਰਹੋ। ਅੱਜ ਆਪਾਂ ਪਾ ਰਹੇ ਹਾਂ ਜੀ ਹਰੀਆਂ ਮਿਰਚਾਂ ਦਾ ਅਚਾਰ ਬਹੁਤ ਸੌਖੇ ਤਰੀਕੇ ਨਾਲ। ਤੇ ਇਹ ਫੋਕੜਾਂ ਜਿਹੀਆਂ ਮਿਰਚਾਂ ਗੀਆਂ, ਜਿਹੜੀਆਂ ਆਪਾਂ ਕਹਿੰਦੇ ਨੇ ਸੌਫਟ ਜਿਹੀਆਂ, ਜ਼ਿਆਦਾ ਕੌੜੀਆਂ ਆਪਾਂ ਨਹੀਂ ਖਾਂਦੇ। ਤੁਹਾਨੂੰ ਅਚਾਰ ਪਾਉਣਾ ਦੱਸਦੀ ਹੈ, ਅਚਾਰ ਜਮਾਂ ਸਿੰਪਲ ਤਰੀਕੇ ਨਾਲ ਪਊਗਾ ਤੇ ਖਰਾਬ ਵੀ ਨਹੀਂ ਹੁੰਦਾ, ਬਹੁਤ ਵਧੀਆ ਅਚਾਰ ਬਣਦਾ ਇਹ। ਇਹਦੇ ਵਿੱਚ ਆਪਾਂ ਮਿਰਚਾਂ ਹੈਗੀਆਂ ਪਾਈਆ ਕੁ ਤੇ ਆਪਾਂ ਕੜਛੀ ਕੁ ਤੇਲ ਦੀ ਪਾਈ ਆ ਤੇ ਤੇਲ ਨੂੰ ਪੂਰਾ ਕੜਕਾਵਾਂਗੇ, ਜਾਣੀ ਕਿ ਵੀ ਵਧੀਆ ਕਾੜਾਂਗੇ। ਤੇ ਇਹ ਸੌਖੇ ਤਰੀਕੇ ਨਾਲ ਅਚਾਰ ਪਊਗਾ ਤੇ ਬਹੁਤ ਟੇਸਟੀ ਬਣਦਾ, ਜਿੰਨਾ ਵੀ ਕਹਿ ਦੋ ਓਨਾ ਟੇਸਟੀ ਬਣਦਾ। ਨਾ ਇਹਦੇ ਵਿੱਚ ਆਪਾਂ ਸੌਂਫ, ਨਾ ਜਮੈਣ, ਨਾ ਕਲੌਂਜੀ, ਕੁਛ ਨਹੀਂ ਪਾਉਂਦੇ, ਓਨਲੀ ਨਮਕ ਤੇ ਹਲਦੀ ਪਾਵਾਂਗੇ, ਹੋਰ ਕੁਛ ਵੀ ਨਹੀਂ ਪਾਉਂਦੇ। ਇੰਨਾ ਵਧੀਆ ਬਣੂਗਾ ਸੌਖੇ ਜਿਹੇ ਤਰੀਕੇ ਨਾਲ, ਖਾਓਗੇ ਫਿਰ ਤੁਸੀਂ ਦੱਸੋਗੇ ਮੈਸੇਜ ਕਰਕੇ ਵੀ ਇੰਨਾ ਸਵਾਦ ਅਚਾਰ ਬਣਿਆ। ਹੁਣ ਜਿਹੜਾ ਆਪਾਂ ਤੇਲ ਹੈ ਇਹਨੂੰ ਪੂਰਾ ਕੜਕਾਵਾਂਗੇ। ਜਿਹੜਾ ਗੈਸ ਇਹਨੂੰ ਜ਼ਿਆਦਾ ਤੇਜ਼ ਨਾ ਕਰਿਓ, ਸਿਮ ਤੇ ਰੱਖਿਓ। ਆਹ ਲਓ ਜੀ, ਜਿਹੜੀਆਂ ਮਿਰਚਾਂ ਉਹ ਆਪਾਂ ਜ਼ਿਆਦਾ ਨਹੀਂ ਤਲਾਂਗੇ, ਸਿਰਫ ਗਰਮ ਤੇਲ ਦੇ ਵਿੱਚ ਹੀ ਪਾਵਾਂਗੇ। ਜਦੋਂ ਮਿਰਚਾਂ ਦੇ ਵਿੱਚ ਸਿੱਟ ਲਈਆਂ, ਨਾਲ ਦੀ ਨਾਲ ਆਪਾਂ ਬੰਦ ਕਰ ਦਾਂਗੇ ਗੈਸ, ਕਿਉਂਕਿ ਜੇ ਆਪਾਂ ਜ਼ਿਆਦਾ ਤਲਾਂਗੇ ਤਾਂ ਇਹ ਖਰਾਬ ਹੋ ਜਾਂਦੀਆਂ ਹੈਗੀਆਂ, ਵੀ ਜਾਣੀ ਕਿ ਸੁੰਗੜ ਜਿਹੀ ਜਾਂਦੀਆਂ। ਥੋੜ੍ਹੀ ਜਿਹੀ ਮਿਰਚ ਖੜਮੀ ਸੋਹਣੀ ਲੱਗਦੀ ਹੈ। ਬਸ ਆਪਾਂ ਗਰਮ ਤੇਲ ਹੋਣ ਵਾਲਾ ਆਪਣਾ, ਆਹ ਦੇਖੋ ਸੇਕ ਮਾਰੀ ਜਾਂਦਾ, ਇੱਥੋਂ ਪਤਾ ਲੱਗ ਗਿਆ ਵੀ ਆਪਣਾ ਜਿਹੜਾ ਤੇਲ ਹੈ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਪਾਵਾਂਗੇ ਆਪਾਂ ਮਿਰਚਾਂ ਦੇ ਹਿਸਾਬ ਨਾਲ 1.5-2 ਚਮਚੇ, ਉਹੀ ਸਬਜ਼ੀ ਵਾਲਾ ਹਿਸਾਬ ਹੀ ਹੁੰਦਾ। ਬਸ ਆਪਾਂ 2 ਕੁ ਚਮਚੇ ਮਿਰਚਾਂ ਦੇ ਪਾਏ ਆ, ਸੌਰੀ ਹਲਦੀ ਦੇ, ਹੋਰ ਇਹ 'ਚ ਆਪਾਂ ਕੁਝ ਨਹੀਂ ਪਾਵਾਂਗੇ। ਆਹ ਦੇਖੋ ਹਲਦੀ ਕੜ੍ਹਨ ਲੱਗ ਗਈ। ਬਸ ਹਲਦੀ ਨੂੰ ਮਾੜਾ ਜਿਹਾ ਸੇਕ ਲਵਾਉਣਾ ਜ਼ਰੂਰੀ ਹੈ, ਜ਼ਿਆਦਾ ਨਹੀਂ। ਹੁਣ ਆਪਾਂ ਪਾਵਾਂਗੇ ਇਹ 'ਚ ਮਿਰਚਾਂ। ਜਿਹੜਾ ਆਪਣਾ ਗੈਸ ਆ ਨਾ ਉਹ ਬਿਲਕੁਲ ਸਿਮ ਆ, ਬਿਲਕੁਲ ਸਿਮ ਆ, ਜਮੀ ਐਂ ਚੱਲ ਰਿਹਾ ਜਿਵੇਂ ਆਪਾਂ ਹਲਕਾ ਹਲਕਾ ਕੋਈ ਦੀਵਾ ਚਲਾ ਰਹੇ ਹੋਈਏ। ਜ਼ਿਆਦਾ ਨਹੀਂ ਭੁੰਨਾਂਗੇ, ਬਸ ਇੱਕ ਅੱਧਾ ਮਿੰਟ ਦਾ ਸੇਕ ਲਵਾਵਾਂਗੇ। ਵੀ ਤੁਹਾਨੂੰ ਗੈਸ ਦਿਖ ਰਿਹਾ ਹੋਣਾ, ਬਹੁਤ ਸਲੋ ਚੱਲ ਰਿਹਾ। ਇਹ ਮਿਰਚਾਂ ਦਾ ਅਚਾਰ ਨਾ ਤੁਸੀਂ ਲੈ ਕੇ ਇੱਕ ਮਿੰਟ 'ਚ ਪਾ ਕੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਬਾਹਲੇ ਦਿਨ ਤੁਹਾਨੂੰ ਰੱਖਣਾ ਪਊਗਾ, ਇਹਨੂੰ ਤੁਸੀਂ ਤੁਰਤ ਪਾ ਕੇ ਵੀ ਖਾ ਸਕਦੇ ਹੋ, ਕੋਈ ਇਹਦਾ ਚੱਕਰ ਨਹੀਂ, ਇਸ਼ੂ ਨਹੀਂ, ਨਾ ਇਹ ਖਰਾਬ ਹੋਣਾ। ਪਰ ਇੱਕ ਹੈ ਵੀ ਜਿਹੜਾ ਅਚਾਰ ਇਹਨੂੰ ਗਿੱਲਾ ਹੱਥ ਕਦੇ ਵੀ ਨਾ ਲਾਵੇ, ਡੱਬੇ ਸੁੱਕੇ 'ਚ ਪਾਵੇ, ਇਹਨੂੰ ਚਮਚੇ ਨਾਲ ਕੱਢੇ ਜਾਂ ਚਮਟੇ ਨਾਲ ਕੱਢੇ, ਕਿਉਂਕਿ ਗਿੱਲੇ ਹੱਥ ਨਾਲ ਅਚਾਰ ਖਰਾਬ ਹੋ ਜਾਂਦਾ ਜੀ।
ਆਹ ਦੇਖੋ, ਹਲਕਾ ਜਿਹਾ ਤੇਜ਼ ਕਰਦੇ ਹਾਂ, ਜਮੀ ਬੰਦ ਹੋਇਆ ਪਿਆ। ਹਲਕਾ ਜਿਹਾ ਸੇਕ ਲਵਾਵਾਂਗੇ ਜੀ, ਜ਼ਿਆਦਾ ਨਹੀਂ। ਨਾ ਇਹ 'ਚ ਆਪਾਂ ਸਿਰਕਾ ਪਾਈਏ, ਨਾ ਆਪਾਂ ਇਹ 'ਚ ਨਿੰਬੂ ਪਾਈਏ, ਕੁਛ ਨਹੀਂ ਪਾਉਂਦੇ। ਚੱਕ ਜੀ, ਆਪਾਂ ਇਹਨਾਂ ਨੂੰ 1-1.5 ਮਿੰਟ ਭੁੰਨਿਆ ਮਿਰਚਾਂ ਨੂੰ, ਬੰਦ ਕਰਤਾ, ਕਿਉਂਕਿ ਆਪਾਂ ਇਹਨੂੰ ਵੀ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਕਾੜਨਾ ਜਾਂ ਰਾੜਨਾ, ਉਹ ਨਹੀਂ ਕਰਨਾ, ਗਰਮ ਜਿਹੀਆਂ ਕੀਤੀਆਂ। ਆਪਣਾ ਗੈਸ ਬਹੁਤ ਸਲੋ ਸੀ। ਆਹ ਦੇਖੋ ਜੀ, ਆਹ ਦੇਖੋ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਦੋਂ ਇਹ ਠੰਡਾ ਹੋ ਗਿਆ ਨਾ ਅਚਾਰ, ਠੰਡੇ ਹੋਏ ਚ ਪਾਵਾਂਗੇ ਨਮਕ। ਜਿੰਨਾ ਚਿਰ ਇਹ ਠੰਡਾ ਨਹੀਂ ਹੁੰਦਾ ਅਚਾਰ, ਓਨਾ ਚਿਰ ਆਪਾਂ ਇਹ 'ਚ ਨਮਕ ਨਹੀਂ ਪਾਵਾਂਗੇ। ਜੇ ਨਮਕ ਪਹਿਲਾਂ ਪਾਤਾ ਗਰਮ 'ਚ ਤਾਂ ਇਹ ਅਚਾਰ ਖਰਾਬ ਹੋ ਜਾਣਾ। ਵੈਸੇ ਇਹ ਟ੍ਰਿਕ ਹੁੰਦੇ ਆ, ਐ ਸੌਖੇ ਤਰੀਕੇ ਨਾਲ ਬਸ ਇਹ ਮਿਰਚਾਂ ਬਣ ਕੇ ਆਪਣੀਆਂ ਰੈਡੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਜਦੋਂ ਇਹ ਠਰ ਗਿਆ, ਇਹਨੂੰ ਆਪਾਂ ਜਾਲੀ ਦੇ ਨਾਲ ਅਚਾਰ ਨੂੰ ਢੱਕ ਦਾਂਗੇ। ਤੇ ਤੁਹਾਨੂੰ ਮੇਰੇ ਅਚਾਰ ਦੀ ਰੈਸਪੀ ਕਿੱਦਾਂ ਲੱਗੀ, ਪਲੀਜ਼ ਜ਼ਰੂਰ ਦੱਸਿਓ। ਸਿੰਪਲ ਤੇ ਸੌਖਾ ਤਰੀਕਾ, ਇਹਨੂੰ ਕੋਈ ਵੀ ਬੰਦਾ ਪਾ ਸਕਦਾ, ਜਿਹਨੇ ਜਮਾ ਅਚਾਰ ਨਹੀਂ ਪਾਇਆ ਉਹਨੂੰ ਉਹ ਵੀ ਪਾ ਸਕਦਾ, ਕਿਉਂਕਿ ਜੇ ਕੁਝ ਪਾਇਆ ਹੀ ਨਹੀਂ ਆਪਾਂ ਨੇ, ਕੱਲਾ ਹਲਦੀ ਤੇ ਨਮਕ ਹੈ। ਬਸ ਇਹ ਗਰਮ ਜਿਹੇ ਤੇਲ 'ਚ ਪਾ ਕੇ ਆਪਾਂ ਤਲਤਾ, ਜ਼ਿਆਦਾ ਨਹੀਂ ਤਲਿਆ। ਤੇ ਬਾਕੀ ਜਦੋਂ ਆਪਾਂ ਨਮਕ ਪਾਵਾਂਗੇ, ਜਦੋਂ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਸੁੱਕੇ ਡੱਬੇ 'ਚ ਭਰ ਦਾਂਗੇ। ਸੋ ਮੇਰੀ ਇਹ ਛੋਟੀ ਜਿਹੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।